ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Harpreet Singh Saggi, Saggi farming YouTube channel ਦੀ ਇਸ ਖਾਸ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਵੀਰੋ ਸਵਾਗਤ ਕਰਦਾ ਤੇ ਆਸ ਕਰਦਾ ਠੀਕ ਹੋਵੋਗੇ। ਸੋ ਦੋਸਤੋ, ਸੀਸੀਟੀਵੀ ਕੈਮਰੇ ਜਿਹੜੇ ਆ ਅੱਜ ਕੱਲ੍ਹ ਹਰ ਇੱਕ ਦੇ ਘਰ ਲੱਗ ਗਏ ਆ ਜਾਂ ਕਹਿ ਲਓ ਵੀ ਲੱਗ ਰਹੇ ਆ। ਤੇ ਜੇ ਆਪਾਂ ਗੱਲ ਕਰੀਏ ਸੀਸੀਟੀਵੀ ਕੈਮਰੇ ਤੋਂ ਸਾਨੂੰ ਫਾਇਦਾ ਬਹੁਤ ਆ, ਬਹੁਤ ਸਾਰੇ ਫੀਚਰ ਇਹਨਾਂ 'ਚ ਆਉਂਦੇ ਆ ਐਸੇ ਜਿਹੜੇ ਜਿਹਦੇ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਆ। ਲੇਕਿਨ ਕਈ ਥਾਵਾਂ 'ਤੇ ਦੇਖਣ ਨੂੰ ਇਹ ਵੀ ਮਿਲਿਆ ਵੀ ਚੋਰ ਜਿਹੜੇ ਆ ਸੀਸੀਟੀਵੀ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਜਿਹੜਾ ਆ ਇਹ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਆ ਅਤੇ ਅਸੀਂ ਕੁਛ ਕਰ ਨਹੀਂ ਪਾਉਂਦੇ, ਜਾਂ ਕਹਿ ਸਕਦੇ ਹਾਂ ਵੀ ਸਾਨੂੰ ਕਈ ਵਾਰੀ ਪਤਾ ਨਹੀਂ ਲੱਗ ਪਾਉਂਦਾ, ਲੇਕਿਨ ਉਹ ਜਿਹੜੇ ਘਰ ਦੇ ਅੰਦਰ ਆ ਵੜਦੇ ਆ ਅਤੇ ਮਤਲਬ ਗਲਤ ਹਰਕਤ ਕਰ ਦਿੰਦੇ ਆ। ਸੋ ਦੋਸਤੋ, ਸੀਸੀਟੀਵੀ ਕੈਮਰੇ ਵਿੱਚ ਨਾ ਕਾਫੀ ਸਾਰੇ ਫੰਕਸ਼ਨਸ ਹੁੰਦੇ ਆ ਜਿਹੜੇ ਸਾਨੂੰ ਪਤਾ ਹੀ ਨਹੀਂ ਹੁੰਦੇ ਆ, ਜਿਨ੍ਹਾਂ ਦੀ ਮਦਦ ਦੇ ਨਾਲ ਜਿਹੜਾ ਅਸੀਂ ਇਸ ਵਾਰਦਾਤ ਨੂੰ ਹੋਣ ਤੋਂ ਪਹਿਲਾਂ ਹੀ ਜਿਹੜਾ ਆ ਰੋਕ ਸਕਦੇ ਹਾਂ। ਅਤੇ ਕਿਉਂਕਿ ਦੇਖੋ, ਅਲਰਟ ਸਾਨੂੰ ਮਿਲਣਾ ਹੁੰਦਾ ਆ ਵੀ ਜਦੋਂ ਕੋਈ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਜੇ ਸਾਡੇ ਘਰ ਦੇ ਜਿਹੜਾ ਬਾਰਡਰ ਆ ਉੱਤੇ ਕੋਈ ਆਉਂਦਾ ਆ ਜਾਂ ਗੇਟ 'ਤੇ ਕੋਈ ਆਉਂਦਾ, ਸਾਨੂੰ ਇਮੀਡੀਏਟਲੀ ਅਲਰਟ ਮਿਲ ਜਾਏ ਜਾਂ ਕਿਸੇ ਕਿਸਮ ਦਾ ਨੋਟੀਫਿਕੇਸ਼ਨ ਮਿਲ ਜਾਏ ਜਾਂ ਕਿਸੇ ਕਿਸਮ ਦੀ ਆਵਾਜ਼ ਆ, ਬੀਪ, ਕੋਈ ਸਾਊਂਡ, ਕੋਈ ਸਾਇਰਨ ਮਿਲ ਜਾਏ ਤਾਂ ਸਾਨੂੰ ਜਿਹੜਾ ਅਲਰਟ ਹੋ ਸਕਦਾ ਆ। ਸੋ ਕਈ ਵਾਰੀ ਅਸੀਂ ਐਕਸਟਰਾ ਜਿਹੜਾ ਬਾਹਰ ਸਪੀਕਰ ਵਗੈਰਾ ਨਹੀਂ ਲਗਾਉਂਦੇ ਆ ਵੀ ਜਿਹਦੇ ਨਾਲ ਆਸੇ-ਪਾਸੇ ਲੋਕਾਂ ਨੂੰ ਡਿਸਟਰਬੈਂਸ ਹੁੰਦੀ ਆ, ਬਟ ਸਾਡੇ ਮਨ 'ਚ ਇਹ ਹੁੰਦਾ ਵੀ ਸਾਨੂੰ ਅਲਰਟ ਮਿਲ ਜਾਏ। ਸੋ ਦੋਸਤੋ, ਇਹ ਸੈਟਿੰਗ ਹਰ ਡੀ ਵੀ ਆਰ 'ਚ ਹੁੰਦੀ ਆ, ਖਾਸ ਕਰਕੇ ਜਿਹੜੇ hikconnect ਦੇ ਆ ਜਾਂ ਹਿੱਕਵਿਜ਼ਨ ਦੇ ਜਿਹੜੇ ਸਿਸਟਮ ਆਪਾਂ ਘਰ ਲਾਏ ਹੋਏ ਆ, ਇਹਨਾਂ 'ਚ ਫੰਕਸ਼ਨ ਹੁੰਦਾ ਆ ਜਿਹਦੇ ਜ਼ਰੀਏ ਜਿਹੜਾ ਉਹ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਜਦੋਂ ਵੀ ਤੁਹਾਡੇ ਮੇਨ ਗੇਟ ਦੇ ਉੱਤੇ ਜਾਂ ਤੁਹਾਡੀ ਚਾਰੇ ਦੁਆਰ ਆਲੇ ਆਲੇ ਦੁਆਲੇ ਜਿੱਥੇ ਵੀ ਤੁਹਾਡੇ ਕੈਮਰੇ ਲੱਗੇ ਹੈਗੇ ਆ, ਉਹਦੇ 'ਚ ਅਸੀਂ ਇੱਕ ਬਾਰਡਰ ਸੈੱਟ ਕਰ ਦਈਏ, ਸੈਟਿੰਗ ਸੈੱਟ ਕਰ ਦਈਏ ਅਤੇ ਮੈਪਿੰਗ ਕਰ ਦਈਏ, ਜਿਹਦੇ ਜ਼ਰੀਏ ਉਹ ਜੇ ਉਸ ਉਸ ਲੋਕੇ ਪਾਰਟੀਕੂਲਰ ਲੋਕੇਸ਼ਨ ਦੇ ਉੱਤੇ ਕੋਈ ਆਉਂਦਾ ਹੈ ਨਾ, ਤੇ ਦੋਸਤੋ ਤੁਹਾਡਾ ਡੀ ਵੀ ਆਰ ਜਿਹੜਾ ਤੁਹਾਨੂੰ ਬੀਪ ਕਰਕੇ ਦੱਸੇਗਾ। ਰੱਬ ਨਾ ਕਰੇ ਜੇ ਰਾਤ ਨੂੰ ਕੋਈ ਚੋਰ ਆਉਂਦੇ ਹੈਗੇ ਆ, ਤੁਹਾਡੇ ਗੇਟ ਨੂੰ ਟੱਪਣ ਦੀ ਕੋਸ਼ਿਸ਼ ਕਰਦੇ ਆ ਜਾਂ ਚਾਰ ਦੀਵਾਰੀ ਲੰਘਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਦੋਸਤੋ ਤੁਹਾਡੇ ਕੈਮਰੇ ਜਿਹੜੇ ਆ ਇਮੀਡੀਏਟਲੀ ਨੋ ਜਿਹੜੀ ਮੋਸ਼ਨ ਡਿਟੈਕਸ਼ਨ ਕਰਕੇ ਅੰਦਰ ਬੀਪ ਦੇਣਗੇ। ਸੋ ਸੈਟਿੰਗ ਕਿਵੇਂ ਕਰਨੀ ਆ ਉਹ ਤੁਹਾਨੂੰ ਦੱਸਦੇ ਆ, ਉਹ ਸੈਟਿੰਗ ਜ਼ਰੂਰ ਤੁਸੀਂ ਕਰੋ ਤੇ ਆਹ ਤੁਹਾਨੂੰ ਦੱਸਦੇ ਕਿੱਦਾਂ ਕਰਦੇ ਸੈਟਿੰਗ। ਸਿੰਪਲੀ ਸੈਟਿੰਗ 'ਚ ਜਾਣਾ ਆ, ਉਸ ਤੋਂ ਬਾਅਦ ਜਾਣਾ ਹੈ ਆਪਾਂ ਈਵੈਂਟ 'ਤੇ, ਠੀਕ ਹੈ ਜੀ। ਈਵੈਂਟ 'ਤੇ ਜਾਣ ਤੋਂ ਬਾਅਦ ਦੋਸਤੋ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਮੈਪਿੰਗ ਕਰਨੀ ਆ, ਠੀਕ ਆ। ਆਪਾਂ ਕੈਮਰੇ, ਨੰਬਰ ਆਫ ਕੈਮਰੇ ਜਿਹੜੇ ਆ ਸਿਲੈਕਟ ਕਰ ਲੈਣੇ ਆ। ਮੰਨ ਲਓ ਆਹ ਕੈਮਰਾ ਆ, ਠੀਕ ਹੈ ਜੀ, ਜਾਂ ਤੁਸੀਂ ਫਰੰਟ ਸਾਈਡ ਦਾ ਕਿੱਦਾਂ ਆਪਾਂ ਜਦੋਂ ਕੋਈ ਵੀ ਕਰ ਸਕਦੇ ਆ। ਇਹ ਮੇਰਾ ਕੋਲ ਬਾਰਡਰ ਆ ਨਾ, ਆਪਾਂ ਸੈੱਟ ਕੀਤਾ ਹੋਇਆ, ਮੈਂ ਹਰ ਕੈਮਰੇ 'ਤੇ ਕੀਤਾ ਹੋਇਆ ਆ। ਇਸ ਤਰੀਕੇ ਨਾਲ ਆਪਾਂ ਬਾਰਡਰ ਸੈੱਟ ਕਰਨੇ ਆ। ਉਹ ਕਿਵੇਂ ਕਰਨੇ ਆ ਉਹ ਵੀ ਤੁਹਾਨੂੰ ਦੱਸ ਦਿੰਦਾ। ਇੱਕ ਸੈਟਿੰਗ ਹੈਗੀ ਆ ਡਰਾ ਏਰੀਆ, ਤੁਸੀਂ ਇਸ ਇਹਨੂੰ ਇਹਨੂੰ ਕਰਕੇ ਇਸ ਤਰੀਕੇ ਨਾਲ ਆਪਣੀ ਆਪਣੀ ਪੁਆਇੰਟਿੰਗ ਕਰ ਲੈਣੀ, ਜਿੱਥੇ ਤੇ ਪੁਆਇੰਟ ਤੁਸੀਂ ਕਰਨੇ। ਸਾਰੀ ਰੂਟ ਕਰਨ ਦੀ ਲੋੜ ਨਹੀਂ, ਕਿਉਂਕਿ ਫਿਰ ਐਵੇਂ ਮਿੰਟ ਮਿੰਟ ਬਾਅਦ ਨੋਟੀਫਿਕੇਸ਼ਨ ਆਵੇ ਤੁਹਾਨੂੰ ਡਿਸਟਰਬੈਂਸ ਹੋਏਗੀ। ਤੁਸੀਂ ਸਿਰਫ ਆਪਣਾ ਆਪਣਾ ਏਰੀਆ ਸਿਲੈਕਟ ਕਰ ਲਓ ਇਸ ਆਪਸ਼ਨ ਕਰਕੇ। ਜਦੋਂ ਟੈਨ ਟਾਈਮ ਹੋ ਜਾਂਦਾ ਇਸ ਤਰੀਕੇ ਨਾਲ ਇੱਕ ਲਿਖਿਆ ਆ ਜਾਣਾ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਅਪਲਾਈ ਕਰ ਦੇਣਾ, ਠੀਕ ਹੈ ਜੀ। ਇਹ ਕਰਨ ਤੋਂ ਬਾਅਦ ਆਰਮੀ ਹੈਗਾ ਆ, ਇਹਨੂੰ ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਕਰਨਾ ਲਿੰਕੇਜ 'ਚ ਜਾਣਾ, ਲਿੰਕੇਜ ਐਕਸ਼ਨ, ਠੀਕ ਹੈ। ਇਹ ਕਿਹ 'ਚ ਕਰਨਾ? ਮੋਸ਼ਨ ਡਿਟੈਕਸ਼ਨ ਸੈਟਿੰਗ 'ਚ ਜਾਣਾ। ਵੈਸੇ ਤਾਂ ਕਾਫੀ ਸਾਰੀ ਸੈਟਿੰਗਸ ਹੈਗੀਆਂ, ਇਹ ਸਭ ਕੁਝ ਕਰਨ ਦੀ ਲੋੜ ਨਹੀਂ, ਲੇਕਿਨ ਆਪਾਂ ਕਿਉਂਕਿ ਮੋਸ਼ਨ ਡਿਟੈਕਸ਼ਨ ਕਰਨੀ ਆ, ਇਹ 'ਚ ਆ ਕੇ ਇਹ 'ਚ ਜਿਹੜੀਆਂ ਜਿਹੜੀਆਂ ਤਿੰਨ ਪਹਿਲੀਆਂ ਸੈਟਿੰਗ ਹੈ, ਤੁਸੀਂ ਇਹਨੂੰ ਅਨੇਬਲ ਕਰ ਦੇਣਾ, ਠੀਕ ਹੈ। ਅਨੇਬਲ ਕਰਨ ਤੋਂ ਬਾਅਦ ਤੁਸੀਂ ਜਿਹੜਾ ਇਹਨੂੰ ਅਪਲਾਈ ਕਰ ਦੇਣਾ, ਠੀਕ ਆ। ਉਸ ਤੋਂ ਬਾਅਦ ਕੱਲੇ ਕੱਲੇ ਕੈਮਰੇ 'ਚ ਜਾ ਕੇ, ਕੱਲੇ ਕੱਲੇ ਜਿੰਨੇ ਤੁਹਾਡੇ ਕੈਮਰੇ ਲੱਗੇ ਹੈਗੇ ਆ, ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਸੈਟਿੰਗ ਕਰ ਲੈਣੀ, ਮੈਪਿੰਗ ਕਰ ਦੇਣੀ। ਜਿਹਦਾ ਆਹ ਮੈਪ ਹੈ ਕੀਤਾ ਹੋਇਆ ਆ ਵੀ ਰਾਤ ਨੂੰ ਜਿਸ ਤਰੀਕੇ ਨਾਲ ਮੈਪਿੰਗ ਕੀਤੀ ਹੋਈ ਆ, ਠੀਕ ਆ। ਤੇ ਜਦੋਂ ਚਾਹੇ ਦਿਨ ਆ ਚਾਹੇ ਰਾਤ ਆ, ਚਾਹੇ ਕੋਈ ਵੀ ਇੱਥੇ ਆਊਗਾ, ਵੜਨ ਦੀ ਕੋਸ਼ਿਸ਼ ਕਰੂਗਾ, ਇਮੀਡੀਏਟ ਇੱਕ ਤਾਂ ਤੁਹਾਡੇ ਮੋਬਾਈਲ ਦੇ ਉੱਤੇ ਜੇ ਐਪ ਇੰਸਟਾਲ ਕੀਤੀ ਹੋਈ ਆ ਤੁਹਾਨੂੰ ਉੱਥੇ ਮੈਸੇਜ ਆਏਗਾ, ਠੀਕ ਆ। ਔਰ ਉਸ ਤੋਂ ਇਲਾਵਾ ਜੇ ਕੋਈ ਇੱਥੋਂ ਲੰਘਣ ਦੀ ਕੋਸ਼ਿਸ਼ ਕਰਦਾ ਤੇ ਤੁਹਾਡੇ ਡੀ ਵੀ ਆਰ ਦੇ ਵਿੱਚ ਜਿਹੜਾ ਸਾਊਂਡ ਆਏਗਾ, ਠੀਕ ਹੈ, ਬੀਪ ਆਏਗਾ। ਆਹ ਕੀਤਾ ਬਜ਼ਰ ਨੋਟਿਸ। ਇਨ ਕੇਸ ਹੋ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਤੁਹਾਨੂੰ ਆਵਾਜ਼ ਨਹੀਂ ਚਾਹੀਦੀ, ਤੁਸੀਂ ਇਹਨੂੰ ਇਹਨੂੰ ਡਿਸੇਬਲ ਕਰ ਦਿਓ। ਪਰ ਇਹਦਾ ਫਾਇਦਾ ਬਹੁਤ ਆ, ਰਾਤ ਨੂੰ ਜੇ ਕੋਈ ਗਲਤ ਅਨਸਰ ਜਿਹੜਾ ਤੁਹਾਡੇ ਘਰ ਦੇ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਆ, ਕੈਮਰੇ ਲੱਗੇ ਹੋਏ ਆ, ਮੋਸ਼ਨ ਡਿਟੈਕਸ਼ਨ ਦੇ ਵਿੱਚ ਜਾ ਕੇ ਜਦੋਂ ਆਪਾਂ ਉਹਨੂੰ ਐਕਟਿਵ ਕਰ ਦਿੰਦੇ ਆ ਦੋਸਤੋ, ਜਦੋਂ ਤੁਹਾਡੇ ਕੈਮਰੇ ਦੇ ਵਿੱਚ ਰੇਂਜ ਕੋਈ ਆਇਆ ਤਾਂ ਉਹ ਇਮੀਡੀਏਟਲੀ ਇਹ ਜਿਹੜਾ ਤੁਹਾਡਾ ਡੀ ਵੀ ਆਰ ਜਿਹੜਾ ਰੌਲਾ ਪਾਉਣ ਸ਼ੁਰੂ ਕਰ ਦੇਗਾ। ਸਿਰਫ ਸਾਨੂੰ ਇਹ ਚਾਹੀਦਾ ਹੁੰਦਾ ਵੀ ਸਾਨੂੰ ਪਤਾ ਲੱਗ ਜੇ ਕੋਈ ਸਾਡੇ ਆਇਆ ਆ। ਉਸ ਤੋਂ ਬਾਅਦ ਜੋ ਐਕਟੀਵਿਟੀ ਕਰਨੀ ਉਹ ਤਾਂ ਅਸੀਂ ਕਰਨੀ ਆ ਨਾ, ਬਚਾਅ ਤਾਂ ਅਸੀਂ ਆਪਣਾ ਆਪ ਹੀ ਕਰਨਾ ਆ, ਬਟ ਸਾਨੂੰ ਪਤਾ ਲੱਗ ਜਾਂਦਾ ਤੁਹਾਡੇ ਰਾਤ ਵੇਲੇ ਕੋਈ ਆਇਆ। ਬਸ ਇੰਨੀ ਛੋਟੀ ਸੈਟਿੰਗ ਕਰ ਲਓ ਤੇ ਦੁਬਾਰਾ ਕੋਈ ਬੰਦਾ ਤੁਹਾਡੇ ਘਰ ਵੱਲ ਮੂੰਹ ਕਰਨ ਨੂੰ ਉਹਦਾ ਦਿਲ ਨਹੀਂ ਕਰੂਗਾ, ਉਹ ਡਰੂਗਾ ਤੁਹਾਡੇ ਘਰ ਵੱਲ ਆਉਣ ਤੋਂ। ਬਸ ਇੰਨੀ ਛੋਟੀ ਸੈਟਿੰਗ ਕਰ ਲਓ ਤੇ ਤੁਹਾਨੂੰ ਜਿਹੜਾ ਬਿਲਕੁਲ ਬੇਫਿਕਰ ਹੋ ਜਾਓ। ਰਾਤ ਨੂੰ ਬਿਲਕੁਲ ਭਾਵੇਂ ਤੁਸੀਂ ਦੋ ਏਸੀ ਲਾ ਕੇ ਸੌਵਾਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੁਹਾਡਾ ਡੀ ਵੀ ਆਰ ਰੌਲਾ ਪਾ ਦੇਗਾ ਜੇ ਕੋਈ ਰਾਤ ਨੂੰ ਤੁਹਾਡੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ। ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਮਿਹਰਬਾਨੀ।